ਦੋਸਤੋ, ਅੱਜ ਆਪਾਂ ਪੀ ਆਰ ਇੱਕ ਸੌ ਛੱਬੀ ਦੇ ਦਸ ਕਿੱਲਿਆਂ ਦੀ ਕਟਾਈ ਕੀਤੀ ਐਸ ਐਮ ਐਸ ਲਗਾ ਕੇ ਕੰਬਾਈਨ ਦੇ ਨਾਲ। ਤੁਸੀਂ ਦੇਖ ਸਕਦੇ ਹੋ ਸਾਹਮਣੇ ਕੰਬਾਈਨ ਚੱਲ ਰਹੀ ਹੈ। ਲਗਭਗ ਦੋ ਕਿੱਲੇ ਆਪਣੇ ਕੋਲ ਰਹਿ ਗਏ ਨੇ ਕਟਾਈ ਵਾਲੇ, ਕੁਝ ਟਾਈਮ ਤੱਕ ਆਪਾਂ ਕੰਪਲੀਟ ਕਰ ਦਾਂਗੇ ਕਟਾਈ। ਤੁਸੀਂ ਦੇਖ ਸਕਦੇ ਹੋ ਪਿੱਛੇ ਪਰਾਲੀ ਦਾ ਕੁਤਰਾ ਕਰਕੇ ਸਾਈਡਾਂ ਤੇ ਖਿਲਰਿਆ ਹੋਇਆ, ਤੇ ਇਸ ਦੇ ਵਿੱਚ ਆਪਾਂ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕਰਨੀ ਹੈ। ਪਿਛਲੇ ਸਾਲ ਆਪਾਂ ਬਿਨਾਂ ਐਸ ਐਮ ਐਸ ਨਾਲ ਕਟਾਈ ਕੀਤੀ ਸੀ, ਜਿਹੜਾ ਆਪਾਂ ਜੰਤਰ ਬਣਾਇਆ ਸੀ ਵੀ ਖਿਲਾਰ ਦਿੱਤੀ ਸੀ ਤੇ ਉਸ ਤੋਂ ਬਾਅਦ ਆਪਾਂ ਬਿਜਾਈ ਕੀਤੀ ਸੀ ਕਣਕ ਦੀ। ਇਸ ਵਾਰ ਆਪਾਂ ਸੋਚਿਆ ਐਸ ਐਮ ਐਸ ਲਾ ਕੇ ਝੋਨੇ ਦੀ ਕਟਾਈ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਕਣਕ ਦੀ ਬਿਜਾਈ ਕਰਾਂਗੇ। ਤੇ ਮੈਨੂੰ ਫਿਲਹਾਲ ਕੰਮ ਸਹੀ ਲੱਗਿਆ ਤੇ ਬਾਕੀ ਗਗਨਦੀਪ, ਸਹੀ ਲੱਗਦਾ ਕੰਮ?
ਨਹੀਂ, ਕੰਮ ਪੂਰਾ ਵਧੀਆ ਲੱਗਦਾ ਪਿਆ। ਐਸਐਮਐਸ ਨਾਲ ਨਾ ਪਿਛਲੀ ਵਾਰ ਨਾਲੋਂ ਬਹੁਤ ਵਧੀਆ ਲੱਗ ਰਿਹਾ ਆਪਾਂ ਨੂੰ। ਸਾਰੇ ਖਿਲਰੀ ਹੋਈ ਹੈ ਪਤਲੀ ਪਤਲੀ।
ਕੋਈ ਪਰਾਲੀ ਦੇਖ ਕੇ ਡਰ ਤਾਂ ਨਹੀਂ ਲੱਗ ਰਿਹਾ?
ਨਾ ਨਾ ਨਾ, ਹੁਣ ਡਰ ਤਾਂ ਨਿਕਲ ਗਏ, ਸਾਰੇ ਵਹਿਮ ਨਿਕਲ ਗਏ। ਇੱਕ ਦੋ ਸਾਲਾਂ ਵਿੱਚ ਆਪਾਂ ਐਕਸਪੈਰੀਮੈਂਟ ਕਰ ਲਏ, ਹੁਣ ਦਿਲ ਜਮੀ ਨਹੀਂ ਘਬਰਾ ਰਿਹਾ।
ਤੇ ਬੱਤਰ ਸਹੀ ਲੱਗ ਰਿਹਾ?
ਬੱਤਰ ਪੂਰਾ ਵਧੀਆ, ਪੂਰੇ ਬਜਾਈ ਦੇ ਪੂਰਾ ਵਧੀਆ ਬੱਤਰ ਹੈ ਤੇ ਮਸ਼ੀਨ ਵੀ ਪੂਰੀ ਵਧੀਆ ਚੱਲੂਗੀ ਇਹ ਬੱਤਰ 'ਚ।
ਹਾਂ ਦੋਸਤੋ, ਪਹਿਲਾਂ ਹਾਂ ਪਹਿਲਾਂ ਸਾਨੂੰ ਥੋੜਾ ਲੱਗਿਆ ਸੀ ਕਿਤੇ ਬੱਤਰ ਖੁਸ਼ਕ ਨਾ ਹੋ ਜੇ, ਸਾਈਡਾਂ ਦੇਖ ਕੇ ਲੱਗਦਾ। ਉਹ ਪਿਛਲੇ ਸਾਲ ਸਾਡੇ ਤੋਂ ਥੋੜਾ ਜਿਹਾ ਬੱਤਰ ਬਿਜਾਈ ਤੱਕ ਖੁਸ਼ਕ ਹੋ ਗਿਆ ਸੀਗਾ ਤੇ ਫਿਰ ਉਹ ਜਿਹੜਾ ਵਾਹਣ ਥੋੜਾ ਜਿਹਾ ਕੋਈ ਦਸ ਪੰਦਰਾਂ ਦਿਨ ਲੇਟ ਢੱਕਿਆ ਕਣਕ ਨੇ, ਤਾਂ ਕਰਕੇ ਇੱਕ ਵਾਰੀ ਇਹ ਲੱਗਿਆ ਵੀ ਉਹ ਪਰਾਲੀ ਕਰਕੇ ਨੁਕਸ ਹੈ। ਤੇ ਪਿਛਲੇ ਸਾਲ ਇਹ ਵਾਲੀ ਜ਼ਮੀਨ ਦੇ ਵਿੱਚ ਵੀ ਬਹੁਤ ਜ਼ਿਆਦਾ ਪਰਾਲੀ ਸੀ, ਮੁੱਛਲ ਝੋਨੇ ਦੀ ਬਹੁਤ ਜ਼ਿਆਦਾ ਪਰਾਲ ਸੀਗਾ ਤੇ ਬਹੁਤ ਸ਼ਾਨਦਾਰ ਕਣਕ ਹੋਈ ਸੀਗੀ। ਇਸ ਵਾਰ ਇਸ ਪੀ ਆਰ ਇੱਕ ਸੌ ਛੱਬੀ ਦੀ ਕਟਾਈ ਕੀਤੀ ਆਪਾਂ। ਆ ਨਾਲ ਤੁਸੀਂ ਦੇਖ ਸਕਦੇ ਹੋ ਆਪਣਾ ਸੁਪਰੀਮ ਛਿਆਹਠ, ਚਾਰ ਦਿਨ ਤੱਕ ਇਸ ਦੀ ਵੀ ਆਪਾਂ ਕਟਾਈ ਕਰਾਂਗੇ, ਐਸ ਐਮ ਐਸ ਲਾ ਕੇ ਹੀ ਕਟਾਈ ਕਰਾਂਗੇ ਤੇ ਹੈਪੀ ਸੀਡਰ ਨਾਲ ਆਪਾਂ ਬਿਜਾਈ ਕਰਾਂਗੇ। ਤੇ ਫਿਲਹਾਲ ਵਧੀਆ ਲੱਗ ਰਿਹਾ, ਕੱਲ ਆਪਾਂ ਬਿਜਾਈ ਕਰਾਂਗੇ। ਕਿਸਾਨ ਦੋਸਤੋ, ਚਲੋ ਠੀਕ ਹੈ, ਅੱਗ ਲਾ ਰਹੇ ਹੋ, ਕੋਈ ਗੱਲ ਨਹੀਂ, ਜਿਵੇਂ ਜਿਵੇਂ, ਪਰ ਥੋੜੇ ਥੋੜੇ ਰਕਬੇ ਤੇ ਆਪਣੇ ਤਜਰਬੇ ਜ਼ਰੂਰ ਕਰੋ। ਗੱਠਾਂ ਬਣਾਉਣ ਨਾਲੋਂ ਤਾਂ ਅੱਗ ਹੀ ਲਾ ਦਿਓ ਤੇ ਨਹੀਂ ਇੰਨਾ ਜਿਹੜਾ ਜੈਵਿਕ ਮਾਦਾ ਆਪਦੀ ਜ਼ਮੀਨ ਦੇ ਵਿੱਚੋਂ ਬਾਹਰ ਨਾ ਕੱਢੋ। ਇਸ ਦੇ ਬਹੁਤ ਸਾਰੇ ਫਾਇਦੇ ਨੇ। ਮੈਂ ਕਈ ਸਾਲਾਂ ਤੋਂ ਇਹਨੂੰ ਵਿੱਚ ਵਾਹ ਰਿਹਾ ਤਾਂ ਮੈਨੂੰ ਫਾਇਦੇ ਮਿਲਣੇ ਸ਼ੁਰੂ ਹੋ ਚੁੱਕੇ ਨੇ।
ਇਹ ਸਾਰਿਆਂ ਨੂੰ ਐਕਸਪੈਰੀਮੈਂਟ ਕਰਨਾ ਚਾਹੀਦਾ, ਕਿੱਲੇ ਕਿੱਲੇ ਤੇ ਕਰਨਾ ਚਾਹੀਦਾ, ਜ਼ਿਆਦਾ ਨਹੀਂ ਤਾਂ।
ਹਾਂ ਹਾਂ ਥੋੜੇ ਥੋੜੇ ਰਕਬੇ ਤੇ ਆਪਦਾ ਐਕਸਪੈਰੀਮੈਂਟ ਕਰਨੇ ਸ਼ੁਰੂ ਕਰ ਦਿਓ ਤੇ ਤੁਹਾਨੂੰ ਕਦੇ ਚੰਗੇ ਰਿਜ਼ਲਟ ਮਿਲਣਗੇ। ਕੋਈ ਸੁੰਡੀ ਵਾਲੀ ਦਿੱਕਤ ਨਹੀਂ ਆਉਂਦੀ। ਜੇ ਆਪਾਂ ਜ਼ਿਆਦੀਆਂ ਅਗੇਤੀਆਂ ਬਿਜਾਈਆਂ ਨਾ ਕਰੋ, ਜਦੋਂ ਆਪਾਂ ਗਰਮੀ ਦੇ ਵਿੱਚ ਇਹਦੀ ਬਿਜਾਈ ਕਰ ਦਿੰਦੇ ਹਾਂ ਫੇਰ ਥੋੜੀ ਬਹੁਤ ਸੁੰਡੀ ਦੀ ਦਿੱਕਤ ਆ ਜਾਂਦੀ ਹੈ। ਪਿਛਲੇ ਸਾਲਾਂ ਦੇ ਮੁਕਾਬਲੇ ਇਸ ਸਾਲ ਝਾੜ ਜ਼ਰੂਰ ਘੱਟ ਨੇ, ਅਗੇਤਿਆਂ ਦੇ ਜ਼ਿਆਦਾ ਘੱਟ ਸੀਗੇ, ਪਛੇਤਿਆਂ ਦੇ ਉਨੇ ਝਾੜ ਨਹੀਂ ਘਟੇ। ਤੇ ਉਮੀਦ ਲੱਗਦੀ ਹੈ ਵੀ ਪਿਛਲੇ ਸਾਲ ਆਪਣੇ ਇੱਥੇ ਪਚਾਨਵੇਂ ਮਣ ਦੀ ਐਵਰੇਜ ਆਈ ਸੀ ਪੀ ਆਰ ਇੱਕ ਸੌ ਛੱਬੀ ਦੀ, ਉਸ ਤੋਂ ਪਿਛਲੇ ਸਾਲ ਇੱਕ ਸੌ ਤਿੰਨ ਮਣ ਦੀ ਐਵਰੇਜ ਆਈ ਸੀ। ਉਮੀਦ ਲੱਗਦੀ ਹੈ ਇਸ ਵਾਰ ਕੋਈ ਪਚਾਸੀ ਮਣ ਦੀ ਐਵਰੇਜ ਆਊਗੀ। ਬਾਕੀ ਟਰਾਲੀਆਂ ਦੇ ਹਿਸਾਬ ਨਾਲ ਤਾਂ ਲੱਗ ਰਿਹਾ। ਬਾਕੀ ਦੇਖੋ ਮੰਡੀ ਦੇ ਵਿੱਚ ਜਿਵੇਂ ਹੀ ਤੁਲਦਾ ਆਪਾਂ ਤੁਹਾਨੂੰ ਜ਼ਰੂਰ ਝਾੜ ਦੱਸਾਂਗੇ। ਪੱਚੀ ਜੁਲਾਈ ਦੀ ਇਸ ਦੀ ਟਰਾਂਸਪਲਾਂਟਿੰਗ ਸੀ। ਠੀਕ ਹੈ ਦੋਸਤੋ, ਧੰਨਵਾਦ।
ਧੰਨ।